ਤੇ ਪਰਿਵਾਰ ਹੱਥ ਬੰਨ੍ਹਦਾ ਕਹਿੰਦਾ ਜੀ 2 ਸਾਲ ਹੋ ਗਏ ਮਹਾਰਾਜ ਮੰਜੇ ਤੇ ਪਿਆ ਨੂੰ ਇਹਦੀ ਜਾਨ ਨਹੀਂ ਨਿਕਲਦੀ ਨਹੀਂ ਮੰਨਣਾ ਨਾ ਮੰਨੋ ਪਰ ਕਿਸੇ ਦੀ ਨਿੰਦਿਆ ਨਾ ਕਰੋ ਕੋਈ ਵੀ ਸੰਤ ਮਹਾਤਮਾ ਗੁਰੂ ਪੀਰ ਪਗੰਬਰ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ ਇਹ ਲੈ ਕੇ ਬਹਿ ਜਾਂਦੀ ਹੈ ਇਕਥੋਂ ਨੂੰ ਮੈਂ ਗੱਲ ਸੁਣਾਉਣ ਲੱਗਿਆ ਜਿਹੜੇ ਨਿੰਦਿਆ ਕਰਦੇ ਨਾ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਹਟਾ ਲਓ ਨਿੰਦਿਆ ਕਰਨ ਤੋਂ ਨਹੀਂ ਤਾਂ ਬਹੁਤ ਔਖਾ ਹੋਣਾ ਇੱਕ ਵੱਡੇ ਮਹਾਰਾਜ ਕੋਲ ਆਇਆ ਸੀ ਉਹਦੇ ਇੰਨੇ ਭਾਗ ਮਾੜੇ ਛੀਤ ਸਿੰਘਾਂ ਦੀ ਕਰੜਾਈ ਉੱਤੇ ਅਸੀਂ ਹਜ਼ੂਰੀ 'ਚ ਖੜੇ ਦੋ ਤਿੰਨ ਸੇਵਾਦਾਰ ਹੋਰ ਨਾਲ ਖੜੇ ਵੱਡੇ ਮਹਾਰਾਜ ਜੀ ਕੋਲ ਆ ਕੇ ਉਹ ਬੈਠਿਆ ਉਹਨਾਂ ਦਾ ਪਰਿਵਾਰ ਵੀ ਨਾਲ ਹੈ ਮਹਾਰਾਜੇ ਠੀਕ ਨਹੀਂ ਹੁੰਦਾ ਰਿਪੋਰਟਾਂ ਇਹਦੀਆਂ ਠੀਕ ਨੇ ਡਾਕਟਰ ਕਹਿੰਦੇ ਬਿਲਕੁਲ ਠੀਕ ਆ ਪਰ ਮਹਾਰਾਜ ਇਹਦਾ ਪਾਗਲ ਹੋ ਗਿਆ। ਅਸਲੀ ਗੱਲ ਦੱਸਣ ਨਾ ਵੀ ਗਲਤੀ ਕਿਹੜੀ ਕੀਤੀ ਹੈ। ਜਦੋਂ ਮਹਾਰਾਜ ਨੇ ਉਹਦੇ ਸਿਰ ਤੇ ਹੱਥ ਰੱਖਿਆ ਇੱਕਦਮ ਹੱਥ ਚੱਕ ਲਿਆ। ਅਸੀਂ ਵੀ ਦੇਖੀਏ ਵੀ ਮਹਾਰਾਜ ਨੇ ਸਿਰ ਤੋਂ ਹੱਥ ਕਿਉਂ ਚੱਕਿਆ ਮਹਾਰਾਜ ਕਹਿੰਦੇ ਇਹ ਨਹੀਂ ਠੀਕ ਹੋ ਸਕਦਾ ਬਈ ਲੈ ਜੋ ਇਹਨੇ ਮਹਾਰਾਜ ਬੜੀ ਆਸ ਲੈ ਕੇ ਆਏ ਆ ਆਪ ਜੀ ਕਿਰਪਾ ਕਰੋ ਮਹਾਰਾਜ ਕਹਿੰਦੇ ਨਹੀਂ ਠੀਕ ਹੋ ਸਕਦਾ। ਗਲਤੀ ਪਤਾ ਉਹਨੇ ਕੀ ਕੀਤੀ ਸੀ? ਬਾਬਾ ਦੀਪ ਸਿੰਘ ਦੀ ਜੋਤ ਫੂਕ ਮਾਰ ਕੇ ਭਜਾਤੀ। ਹੈ ਕੋਈ ਇਹਦਾ ਇਲਾਜ ਇਲਾਜ ਹੈ ਹੀ ਨਹੀਂ ਜਿੱਥੇ ਮਰਦੀ ਭਜ ਲੋ। ਸ਼ਹੀਦ ਸਿੰਘਾਂ ਦੀ ਕਰੜਾਈ ਹੋ ਗਈ। ਜਿਹੜੇ ਇਹਨਾਂ ਗੱਲਾਂ ਨੂੰ ਮਖੌਲ ਸਮਝਦੇ ਆ ਨਾ ਮੇਰੀ ਹੱਥ ਜੋੜ ਕੇ ਬੇਨਤੀ ਆ ਮੰਨਣਾ ਮੰਨੋ ਨਹੀਂ ਮੰਨਣਾ ਨਾ ਸਹੀ ਚੁੱਪ ਰੋ। ਨਿੰਦਿਆ ਨਾ ਕਰ ਲਈਓ ساری ਉਮਰ ਸੈਟਿੰਗ ਹੀ ਨਹੀਂ ਆਉਣੀ। ਜਿਹੜੇ ਮਰਜੀ ਡਾਕਟਰ ਕੋਲ ਚਲੇ ਜਾਈਓ ਲਾਜ ਹੀ ਨਹੀਂ ਹੈ। ਅਹੀਂ ਵੱਡੇ ਮਹਾਰਾਜ ਨੂੰ ਕਿਹਾ ਮਹਾਰਾਜ ਜੀ ਇਹਨੇ ਕਿਹੜੀ ਗਲਤੀ ਕੀਤੀ ਐ ਫਿਰ ਮਹਾਰਾਜ ਨੇ ਦੱਸਿਆ ਕਹਿੰਦੇ ਬਾਬਾ ਦੀਪ ਸਿੰਘ ਕਹਿੰਦੇ ਵੀ ਮਹਾਂਪੁਰਖੋਂ ਸਿਰ ਤੇ ਹੱਥ ਨਾ ਰੱਖੀਓ ਸਾਡੀ ਕਰੜਾਈ ਐ ਸਹੀਂ ਕਹਿੰਦੇ ਆ ਨਾ ਵੀ ਜੋਤ ਨਹੀਂ ਜਗਾਉਣੀ ਚਾਹੀਦੀ ਜੀ ਗੁਰਬਾਣੀ ਚਾਹੇ ਜੋਤ ਲਾਏ ਜਗਦੀਸ਼ ਜਗਾਇਆ 부ਜੇ 부ਜਣ ਹਾਰਾ ਜਿੱਥੇ ਜੋਤ ਜਗਦੀ ਐ ਮਹਾਰਾਜ ਦਾ ਪਹਿਰਾ ਹੁੰਦਾ ಮನ್ನೋ ನಾ ಮನ್ನೋ ಗೋಲೋ